साइड से आकर जो है मुझे मेरे फेस पे हिट किया।
ਜਿਹੜਾ ਜਿਹਾ ਤੁਸੀਂ ਬੀਜੋਗੇ ਉਹ ਜਿਹਾ ਆਪਾਂ ਨੂੰ ਵੱਢਣਾ ਪੈਣਾ ਜੀ ਇਸ ਦੁਨੀਆ ਦੇ ਵਿੱਚ।
क्या सना की सौ सौ रुपए के लिए बैठी है अदालत में? ये बैठेगी वहां पे? मेरी माँ बैठी थी उस टाइम जब इसने बयान दिया था।
ਸਾਡੀਆਂ ਭੈਣਾਂ ਦੇ ਖਿਲਾਫ, ਸਾਡੀਆਂ ਮਾਵਾਂ ਦੇ ਖਿਲਾਫ ਇੰਨਾ ਕੁਛ ਗੰਦ ਬਕਿਆ, ਇੰਨਾ ਕੁਛ ਉਹ ਬੋਲੀ, ਟਕੇ ਟਕੇ ਦੇ ਬਕਾਊ ਦੱਸਿਆ ਸਾਨੂੰ। ਤੇ ਅਗਰ ਉਸ ਟਾਈਮ ਸਾਡੀ ਇੱਕ ਮਾਤਾ ਨੇ ਇਸ ਤੇ ਕੇਸ ਵੀ ਕੀਤਾ, ਅਗਰ ਉਸ ਟਾਈਮ ਇਸ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸਜ਼ਾ ਮਿਲ ਜਾਂਦੀ ਤਾਂ ਅੱਜ ਸ਼ਾਇਦ ਜੋ ਸਾਡੀ ਇਸ ਬੱਚੀ ਨੂੰ, ਸਾਡੀ ਭੈਣ ਨੂੰ ਇਹ ਸਟੈਪ ਚੱਕਣਾ ਪਿਆ, ਇਹ ਨਾ ਚੱਕਣਾ ਪੈਂਦਾ। ਸੋ ਉਸ ਲੜਕੀ ਨੇ ਉੱਥੇ ਡਿਊਟੀ ਦੇ ਰਹੀ ਹੈ, ਉਹਨੇ ਤਲਾਸ਼ੀ ਲਈ ਹੈ ਤੇ ਉਹਨੇ ਦੱਸਿਆ ਵੀ ਸਾਡਾ ਕੋਈ ਸਮਾਨ ਇੱਧਰ ਉੱਧਰ ਕਰਨਾ, ਤੇ ਉਹਨੇ ਉੱਥੇ ਧੌਂਸ ਦਿਖਾਈ। ਤੂੰ ਇੱਕ ਐਮਪੀ ਬਣੀ ਹੈ, ਨੱਚਣ ਗਾਉਣ ਵਾਲੀ ਤੋਂ ਲੋਕਾਂ ਨੇ ਤੈਨੂੰ ਐਮਪੀ ਬਣਾਇਆ, ਤਾਂ ਉਸ ਐਮਪੀ ਦਾ ਤੈਨੂੰ ਫਰਜ਼ ਵੀ ਅਦਾ ਕਰਨਾ ਚਾਹੀਦਾ। ਤੁਸੀਂ ਕਾਨੂੰਨ ਤੁਹਾਨੂੰ ਵੀ, ਤੁਹਾਡੇ ਵਾਸਤੇ ਵੀ ਉਹੀ ਹੈ ਜੋ ਸਾਡੇ ਵਾਸਤੇ ਹੈ। ਪਰ ਇੱਕ ਉਸੇ ਟਾਈਮ ਬੀਜੇਪੀ ਦਾ ਲੀਡਰ ਲੀਡਰ ਹੈ ਜਾਂ ਉਹਦਾ ਪੀਏ ਹੈ, ਉਹ ਕੌਣ ਹੈ? ਸੋ ਮੈਂ ਹੁਣ ਦੇਖ ਰਿਹਾ ਸੀ ਟੀਵੀ ਦੇ ਵਿੱਚ, ਉਸ ਨੇ ਇੱਕ ਸਾਡੀ ਹੋਰ ਭੈਣ ਦੇ ਥੱਪੜ ਮਾਰਿਆ, ਉਹ ਦਿਖਾ ਨਹੀਂ ਰਹੇ। ਜਾਂਚ ਦਾ ਵਿਸ਼ਾ ਤਾਂ ਇਹ ਵੀ ਹੈ। ਗਾਉਣ ਵਾਲੀ, ਨੱਚਣ ਵਾਲੀ ਜਿਹੜੀ ਆਪਣਾ ਜਿਸਮ ਦਿਖਾ ਕੇ ਪੈਸਾ ਇਕੱਠਾ ਕਰਦੀ ਰਹੀ ਹੁਣ ਤੱਕ, ਪਰ ਉਹ ਸਾਡੀ ਬੱਚੀ ਤਾਂ ਬਾਰਡਰਾਂ ਤੇ ਲੜਨ ਵਾਲੀ ਹੈ, ਉਹਦੇ ਵਾਲੀ ਹੈ, ਉਸ ਦੇ ਮੂਹਰੇ Kangana Ranaut ਕੁਝ ਵੀ ਨਹੀਂ ਹੈਗੀ।
ਅੱਛਾ, ਹੁਣ ਪਤਾ ਲੱਗਿਆ ਵੀ ਫਟਾਫਟ ਕਾਰਵਾਈ ਵੀ ਹੋ ਗਈ ਹੈ। ਉਸ ਮਹਿਲਾ ਜਿਹੜੀ C I S F the staff ਦੇ ਵਿੱਚ ਜੌਬ ਕਰਦੀ ਸੀ, ਉਸ ਨੂੰ ਸਸਪੈਂਡ ਵੀ ਕਰ ਦਿੱਤਾ ਏਡੀ ਜਲਦੀ।
ਜੋ ਸਾਡੇ ਗੱਲ ਹਿੰਦੂਤਵਾ ਸਰਕਾਰ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਕੀਤੀ, ਸਾਡੀਆਂ ਬੱਚਿਆਂ ਨੂੰ ਨੰਗਿਆ ਕਰਕੇ ਘੁਮਾਇਆ ਗਿਆ, ਸਾਡੀਆਂ ਬੱਚਿਆਂ ਨਾਲ ਰੇਪ ਕੀਤੇ ਗਏ, ਉਦੋਂ ਤਾਂ ਇਹ ਕਾਨੂੰਨ ਕਿੱਥੇ ਗਏ ਹਿੰਦੁਸਤਾਨ ਦੇ? ਸਾਡੇ ਚਾਰ ਭਰਾ, ਇੱਕ ਪੱਤਰਕਾਰ ਵੀਰ ਲਖੀਮਪੁਰ ਖੀਰੀ ਸਿੱਧਾ ਗੱਡੀ ਚੜਾ ਕੇ ਮਾਰ ਦਿੱਤਾ, ਉਸ ਨੂੰ ਬੀਜੇਪੀ ਆਰਐਸਐਸ ਦੁਬਾਰੇ ਟਿਕਟ ਦਿੰਦੀ ਹੈ, ਉੱਥੇ ਕਾਨੂੰਨ ਕਿੱਥੇ ਗਏ? ਪਹਿਲਾਂ ਤਾਂ ਮੈਂ ਉਹਦਾ ਸਨਮਾਨ ਕਰਦਾ ਆਪਣੀ ਉਸ ਭੈਣ ਨੂੰ, ਸਾਡੀ ਉਹ ਬੱਚੀ ਹੈ ਵੀ ਜਿਹਨੇ ਹੱਕ ਸੱਚ ਦੀ ਆਵਾਜ਼ ਦੱਸੀ ਹੈ ਕਿ ਅਸੀਂ ਕੌਣ ਹੁੰਨੇ ਆ, ਅਸੀਂ ਪੰਜਾਬੀ ਹੈ, ਅਸੀਂ ਜਾਨ ਦੇਣਾ ਵੀ ਜਾਣਦੇ ਹਾਂ ਤੇ ਜਿਹੜਾ ਸਾਡੇ ਤੇ ਜ਼ੁਲਮ ਕਰਦਾ ਉਹਨੂੰ ਅਸੀਂ ਟਿਕਾਣੇ ਵੀ ਲਾਉਣ ਜਾਣਦੇ ਹਾਂ।
ਤੁਸੀਂ ਦੇਖ ਰਹੇ ਹੋ Punjabi lok channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਦੀ ਵੱਡੀ ਖਬਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਸਭ ਨੇ ਦੇਖ ਲਈ ਹੋਣੀ ਹੈ ਕਿ C I S F the staff ਨੌਜਵਾਨ ਲੜਕੀ ਸਾਡੀ ਪੰਜਾਬਣ ਭੈਣ ਵੱਲੋਂ Kangana Ranaut ਦੇ ਉੱਤੇ ਚਪੇੜ ਮਾਰੀ ਗਈ ਹੈ। ਕਾਰਨ ਵੀ ਸਾਹਮਣੇ ਆ ਚੁੱਕਿਆ। ਆਪਾਂ ਸਾਰੀ ਗੱਲਬਾਤ ਉਸ ਦੀ ਬਾਬਤ ਗੱਲ ਕਰਦੇ ਹਾਂ। ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਪ੍ਰਧਾਨ ਨੇ ਸਾਡੇ ਨਾਲ ਕੁਲਵਿੰਦਰ ਸਿੰਘ ਜੀ, ਉਹਨਾਂ ਨੂੰ ਪੁੱਛਦੇ ਹਾਂ ਵੀ ਅਸਲ ਜਿਹੜਾ ਪਿੱਛੇ ਕਾਰਨ ਕੀ ਹੈ ਤੇ ਹੁਣ ਤੱਕ ਜਿਹੜੀ ਕਾਰਵਾਈ ਹੋਈ ਹੈ ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ। ਹਾਂਜੀ ਭਾਈ ਸਾਹਿਬ, ਪੰਜਾਬੀ ਲੋਕ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜਿਹੜਾ Kangana Ranaut ਦੇ ਚਪੇੜ ਵੱਜੀ ਹੈ, ਪਹਿਲੇ ਤੁਸੀਂ ਉਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਜੀ, ਜਿਹਾ ਜਿਹਾ ਤੁਸੀਂ ਬੀਜੋਗੇ ਉਹ ਜਿਹਾ ਆਪਾਂ ਨੂੰ ਵੱਢਣਾ ਪੈਣਾ ਜੀ ਇਸ ਦੁਨੀਆ ਦੇ ਵਿੱਚ।
ਜੀ
ਸੋ ਹਜੇ ਥੱਪੜ ਵੱਜਿਆ ਨਹੀਂ ਵੱਜਿਆ, ਇਹ ਤਾਂ ਮੈਟਰ ਹਜੇ ਜਾਂਚ ਦਾ ਵਿਸ਼ਾ ਹੈ ਜੀ।
ਜੀ
ਸਭ ਤੋਂ ਪਹਿਲਾਂ ਤਾਂ ਇਹ ਮੈਂ ਗੱਲ ਕਰਨੀ ਚਾਹੂੰਗਾ, Kangana Ranaut ਨੇ ਜੋ ਪਿਛਲੇ ਦੋ ਸਾਲ ਸਾਡਾ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ, ਉਸ ਟਾਈਮ ਸਾਡੇ ਖਿਲਾਫ, ਸਾਡੀਆਂ ਭੈਣਾਂ ਦੇ ਖਿਲਾਫ, ਸਾਡੀਆਂ ਮਾਵਾਂ ਦੇ ਖਿਲਾਫ ਇੰਨਾ ਕੁਛ ਗੰਦ ਬਕਿਆ, ਇੰਨਾ ਕੁਛ ਉਹ ਬੋਲੀ, ਟਕੇ ਟਕੇ ਦੇ ਬਕਾਊ ਦੱਸਿਆ ਸਾਨੂੰ। ਤੇ ਅਗਰ ਉਸ ਟਾਈਮ ਸਾਡੀ ਇੱਕ ਮਾਤਾ ਨੇ ਇਸ ਤੇ ਕੇਸ ਵੀ ਕੀਤਾ, ਅਗਰ ਉਸ ਟਾਈਮ ਇਸ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸਜ਼ਾ ਮਿਲ ਜਾਂਦੀ ਤਾਂ ਅੱਜ ਸ਼ਾਇਦ ਜੋ ਸਾਡੀ ਇਸ ਬੱਚੀ ਨੂੰ, ਸਾਡੀ ਭੈਣ ਨੂੰ ਇਹ ਸਟੈਪ ਚੱਕਣਾ ਪਿਆ, ਇਹ ਨਾ ਚੱਕਣਾ ਪੈਂਦਾ। ਦੂਜੀ ਗੱਲ, ਉਸ ਨੇ ਜਿਹੜਾ ਐਮਪੀ ਬਣਨ ਦੇ ਗਰੂਰ ਦੇ ਵਿੱਚ, ਅਗਰ ਜਿਹੜਾ ਇੱਕ ਥੋੜੀ ਜਿਹੀ ਗੱਲ ਸਾਡੇ ਸਾਹਮਣੇ ਆ ਰਹੀ ਹੈ ਵੀ ਉਸ ਨੂੰ ਜਦੋਂ ਤਲਾਸ਼ੀ ਲੈਣ ਨੂੰ ਕਿਹਾ ਗਿਆ ਤੇ ਉਹਨੇ ਇੱਕ ਐਮਪੀ ਦਾ ਗਰੂਰ ਦਿਖਾਇਆ। ਤੂੰ ਇੱਕ ਐਮਪੀ ਬਣੀ ਹੈ, ਨੱਚਣ ਗਾਉਣ ਵਾਲੀ ਤੋਂ ਲੋਕਾਂ ਨੇ ਤੈਨੂੰ ਐਮਪੀ ਬਣਾਇਆ, ਤਾਂ ਉਸ ਐਮਪੀ ਦਾ ਤੈਨੂੰ ਫਰਜ਼ ਵੀ ਅਦਾ ਕਰਨਾ ਚਾਹੀਦਾ। ਤੁਸੀਂ ਕਾਨੂੰਨ ਤੁਹਾਨੂੰ ਵੀ, ਤੁਹਾਡੇ ਵਾਸਤੇ ਵੀ ਉਹੀ ਹੈ ਜੋ ਸਾਡੇ ਵਾਸਤੇ ਹੈ। ਸੋ ਉਸ ਲੜਕੀ ਨੇ ਉੱਥੇ ਡਿਊਟੀ ਦੇ ਰਹੀ ਹੈ, ਉਹਨੇ ਤਲਾਸ਼ੀ ਲਈ ਹੈ ਤੇ ਉਹਨੇ ਦੱਸਿਆ ਵੀ ਸਾਡਾ ਕੋਈ ਸਮਾਨ ਇੱਧਰ ਉੱਧਰ ਕਰਨਾ, ਤੇ ਉਹਨੇ ਉੱਥੇ ਧੌਂਸ ਦਿਖਾਈ। ਤੇ ਹਾਂ, ਇੱਕ ਮੈਂ ਹੋਰ ਨਾਲ ਕਰ ਲਵਾਂ, ਉਸ ਥੱਪੜ ਦੀ ਤਾਂ ਕੋਈ ਵੀਡੀਓ ਵਾਇਰਲ ਨਹੀਂ ਹੋਈ ਵੀ ਥੱਪੜ ਵੱਜਿਆ ਜਾਂ ਨਹੀਂ ਵੱਜਿਆ, ਪਰ ਇੱਕ ਉਸੇ ਟਾਈਮ ਬੀਜੇਪੀ ਦਾ ਲੀਡਰ ਲੀਡਰ ਹੈ ਜਾਂ ਉਹਦਾ ਪੀਏ ਹੈ, ਉਹ ਕੌਣ ਹੈ, ਸੋ ਮੈਂ ਹੁਣ ਦੇਖ ਰਿਹਾ ਸੀ ਟੀਵੀ ਦੇ ਵਿੱਚ, ਉਸ ਨੇ ਇੱਕ ਸਾਡੀ ਹੋਰ ਭੈਣ ਦੇ ਥੱਪੜ ਮਾਰਿਆ, ਉਹ ਦਿਖਾ ਨਹੀਂ ਰਹੇ। ਜਾਂਚ ਦਾ ਵਿਸ਼ਾ ਤਾਂ ਇਹ ਵੀ ਹੈ, ਉਸ ਕੁੜੀ ਨੇ ਥੱਪੜ ਮਾਰਿਆ ਜਾਂ ਨਹੀਂ ਮਾਰਿਆ ਇਹ ਸਾਨੂੰ ਪਤਾ ਨਹੀਂ, ਪਰ ਉਸ ਬੰਦੇ ਦਾ ਥੱਪੜ ਮਾਰਿਆ ਵਾ, ਇੱਕ ਬੰਦੇ ਨੇ ਕੁੜੀ ਦੇ ਥੱਪੜ ਮਾਰਿਆ, ਉਹ ਸਭ ਦੇ ਸਾਹਮਣੇ ਆ ਗਿਆ, ਉਸ ਤੇ ਕੋਈ ਚਰਚਾ ਨਹੀਂ ਹੋ ਰਹੀ। ਇਸ ਕਰਕੇ ਜੋ ਗੋਦੀ ਮੀਡੀਆ ਦਿਖਾ ਰਿਹਾ ਜਾਂ ਬੋਲ ਰਿਹਾ ਏ ਅੱਜ, ਉਹ ਆਰ ਐਸ ਐਸ ਜੋ ਕਹਿ ਰਹੀ ਹੈ, ਉਹ ਸਾਡੇ ਸਿੱਖਾਂ ਤੇ ਸਾਨੂੰ ਅੱਤਵਾਦੀ ਕਹਿ ਦੇਣਾ ਇਹਨਾਂ ਵਾਸਤੇ ਇੱਕ ਮਾਮੂਲੀ ਜਿਹੀ ਗੱਲ ਹੈ। ਜਿਨ੍ਹਾਂ ਸਿੱਖਾਂ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਹੋਣ, ਇਹ ਹਿੰਦੁਸਤਾਨ ਦਾ ਢਿੱਡ ਭਰਨ ਵਾਸਤੇ ਆਪਣਾ ਮਿੱਟੀ ਪਾਣੀ, ਆਪਣੇ ਇੱਥੋਂ ਤੱਕ ਕਿ ਹਵਾ ਪਾਣੀ ਖਰਾਬ ਕਰ ਲਏ ਹੋਣ, ਅੱਜ ਉਹਨਾਂ ਨੂੰ ਇਹਨਾਂ ਦਮ ਦੇ ਕੇ ਕਹਿ ਦੇਣਾ ਅੱਤਵਾਦੀ।
ਜੀ
ਜਿਹੜੇ ਸਾਡੇ ਜਿਹੜੇ ਨੌਜਵਾਨ ਸਰਹੱਦਾਂ ਤੇ ਖੜੇ ਐ, ਇਹ ਵੀ ਭੈਣ ਸਾਡੀ ਸਰਹੱਦਾਂ ਤੇ ਲੜਨ ਤੱਕ ਖੜੀ ਹੈ, ਮਰਨ ਤੱਕ ਖੜੀ ਹੈ, ਤੇ ਜੇ ਉਸ ਨੇ Kangana Ranaut ਨੂੰ ਇੱਕ ਗਾਉਣ ਵਾਲੀ, ਨੱਚਣ ਵਾਲੀ, ਜਿਹੜੀ ਆਪਣਾ ਜਿਸਮ ਦਿਖਾ ਕੇ ਪੈਸਾ ਇਕੱਠਾ ਕਰਦੀ ਰਹੀ ਹੁਣ ਤੱਕ, ਪਰ ਉਹ ਸਾਡੀ ਬੱਚੀ ਤਾਂ ਬਾਰਡਰਾਂ ਤੇ ਲੜਨ ਵਾਲੀ ਹੈ, ਉਹਦੇ ਵਾਲੀ ਹੈ, ਉਸ ਦੇ ਮੂਹਰੇ Kangana Ranaut ਕੁਝ ਵੀ ਨਹੀਂ ਹੈਗੀ। ਪਰ ਜੋ ਸਾਨੂੰ ਅੱਜ ਨੈਗੇਟਿਵ ਦਿਖਾ ਰਹੇ ਹੈ, ਇਹ ਹਿੰਦੁਸਤਾਨ ਵਾਸਤੇ ਬੜਾ ਖਤਰਨਾਕ ਹੈ। ਹਰੇਕ ਗੱਲ ਤੇ ਸਿੱਖਾਂ ਨੂੰ ਹੀ ਇਹ ਟਾਰਗੇਟ ਕਰਨਾ। ਹੁਣ ਤੁਸੀਂ ਇੱਕ ਹੋਰ ਲਾਇਆ ਜੀ, ਪਿਛਲੇ ਜਦੋਂ ਇਲੈਕਸ਼ਨ ਚੱਲਦੀਆਂ ਸੀ, ਇੱਕੋ ਮੈਂ ਤਾਂ ਉਹਨੂੰ ਬੁੱਚੜ ਦਾ ਦਰਜਾ ਦਿੱਤਾ ਵਾ, ਬੇਅੰਤਾ ਬੁੱਚੜ, ਉਹਦਾ ਪੋਤਾ ਨੇ, ਉਹ ਸਾਨੂੰ ਧਮਕੀਆਂ ਦੇ ਰਿਹਾ। ਅਗਰ ਉਸ ਤੇ ਪਰਚਾ ਦਰਜ ਨਾ ਹੋਇਆ, ਹੋ ਸਕਦਾ ਸਾਡਾ ਵੀਰ ਕੋਈ ਹੋਰ ਇਸ ਤੇ ਵੀ ਕੋਈ ਹੱਥ ਚੱਕ ਲਵੇ, ਪਰ ਜੇ ਉਸ ਤੇ ਪਰਚਾ ਦਰਜ ਹੋ ਜਾਵੇ, ਸਾਨੂੰ ਵੀ ਸ਼ਾਂਤੀ ਮਿਲ ਜਾਵੇ, ਸਾਡੇ ਲੋਕਾਂ ਨੂੰ ਵੀ ਸ਼ਾਂਤੀ ਮਿਲ ਜਾਵੇ, ਇਹ ਜਿਹਾ ਸਟੈਪ ਚੱਕਣ ਦੀ ਲੋੜ ਹੀ ਨਾ ਪਵੇ।
ਅੱਜ ਤੁਸੀਂ ਮੰਨਦੇ ਹੋ ਵੀ ਜਦੋਂ ਇਸ ਨੇ ਸੌ ਸੌ ਰੁਪਏ ਦੇ ਪਿੱਛੇ ਆ ਕੇ ਇੱਥੇ ਧਰਨੇ 'ਚ ਬੈਠਣ ਵਾਲੀ ਆ ਇੱਕ ਬਿਆਨ ਦਿੱਤਾ ਸੀ ਰਣੌਤ, Kangana Ranaut ਵੱਲੋਂ, ਉਸ ਦੇ ਇਵਜ਼ ਵੱਲੋਂ ਇਹ ਥੱਪੜ ਵੱਜਿਆ ਉਹਦੇ ਤੇ ਨਾਲ ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਇਸ ਨੇ ਉਸ ਨੂੰ ਵੀ ਕੌਰ ਖਾਲਿਸਤਾਨੀ ਕਿਹਾ ਸੀ ਚੈਕਿੰਗ ਦੇ ਦੌਰਾਨ।
ਹਾਂ, ਬਿਲਕੁਲ ਕਿਹਾ ਹੋਊਗਾ ਜੀ। ਜਦੋਂ ਉਹ ਬੱਚੀ, ਉਹ ਸਾਡੀ ਭੈਣ ਪੰਜਾਬੀ 'ਚ ਬੋਲੀ ਹੋਊਗੀ, ਪੰਜਾਬੀਆਂ ਨਾਲ ਇਹਨੂੰ ਐਡੀ ਨਫ਼ਰਤ ਹੈ, ਇੰਨਾ ਇਹ ਪੰਜਾਬੀ ਨੂੰ ਉਹ ਕਰਦੀ ਹੈ, ਸਾਨੂੰ ਇਹ ਗੁਲਾਮ ਸਮਝਦੇ ਵੀ ਇਹ ਗੁਲਾਮ ਹੈ। ਇਹਨੂੰ ਇਹ ਨਹੀਂ ਪਤਾ ਵੀ ਇਹ ਉਹ ਕੌਮ ਹੈ ਜਿਹੜੀ ਹਰ ਇੱਕ ਜ਼ੁਲਮ ਦੇ ਖਿਲਾਫ ਲੜੀ ਹੈ। ਇਹਨਾਂ ਦਾ ਪਿਛੋਕੜ ਚੱਕ ਕੇ ਦੇਖ ਲਓ, ਇਹਨਾਂ ਨੇ ਤਾਂ ਅੱਜ ਤੱਕ ਇਹਨਾਂ ਦੇ ਕੋਈ ਆਰ ਐਸ ਐਸ ਦੇ ਨੇ ਕੋਈ ਲੜਾਈ ਲੜੀ ਹੋਵੇ ਜਾਂ ਕੋਈ ਕਿਸਾਨੀ ਅੰਦੋਲਨ ਜਾਂ ਕੋਈ ਹੋਰ ਲੜਾਈ ਲੜੀ ਹੋਵੇ, ਪਰ ਸਾਡਾ ਤਾਂ ਪਿਛੋਕੜ ਹੈ, ਸਾਡਾ ਇੱਕ ਜਜ਼ਬਾ ਹੈ ਸਾਡੇ ਭੈਣਾਂ ਦਾ ਵੀ। ਸਾਡੀਆਂ ਭੈਣਾਂ ਸਾਡੇ ਨਾਲ ਲੜੀਆਂ, ਅੰਦੋਲਨ 'ਚ ਵੀ ਲੜੀਆਂ, ਅੱਜ ਬਾਰਡਰਾਂ ਤੇ ਵੀ ਲੜ ਰਹੀਆਂ। ਜੇ ਤੁਸੀਂ ਕਿਸੇ ਨੂੰ ਨਾ ਲੈ ਕੇ ਨਿੱਜੀ ਟਾਰਗੇਟ ਕਰੋਗੇ, ਫਿਰ ਉਸ ਤੋਂ ਜਿਹੋ ਜਿਹਾ ਤੁਸੀਂ ਬੀਜੋਗੇ ਉਹ ਤਾਂ ਵੱਢਣਾ ਪਊਗਾ ਨਾ ਜੀ। ਪਰ ਜੇ ਸਾਡੀ ਬੱਚੀ ਨੇ, ਹਾਂਜੀ, ਸਾਡੀ ਭੈਣ ਨੇ ਜੇ ਥੱਪੜ ਵੀ ਮਾਰਿਆ ਤਾਂ ਅਸੀਂ ਉਹਦੇ ਨਾਲ ਖੜੇ ਹਾਂ।
ਅੱਛਾ ਹੁਣ ਹੁਣ ਪਤਾ ਅੱਛਾ ਹੁਣ ਪਤਾ ਲੱਗਿਆ ਵੀ ਫਟਾਫਟ ਕਾਰਵਾਈ ਵੀ ਹੋ ਗਈ ਹੈ। ਉਸ ਮਹਿਲਾ ਜਿਹੜੀ C I S F the staff ਦੇ ਵਿੱਚ ਜੌਬ ਕਰਦੀ ਸੀ, ਉਸ ਨੂੰ ਸਸਪੈਂਡ ਵੀ ਕਰ ਦਿੱਤਾ ਏਡੀ ਜਲਦੀ।
ਹਾਂਜੀ
ਉਸ ਕਾਰਵਾਈ ਨੂੰ ਤੁਸੀਂ ਸਰਕਾਰੀ ਪੱਖ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਦੇਖੋ, ਅੱਜ ਸਰਕਾਰੀ ਪੱਖ ਸਾਡੇ ਹੱਕ 'ਚ ਕਦੇ ਹੋਇਆ ਹੀ ਨਹੀਂ। ਅੱਜ ਅਸੀਂ ਉਸ ਦਿਨ ਵਿੱਚ ਨੂੰ ਗੁਜ਼ਰੇ, ਅੱਜ ਛੇ ਜੂਨ ਹੈ, ਸਾਡੇ ਵਾਸਤੇ ਸਭ ਤੋਂ ਭੈੜਾ ਦਿਨ ਹੈ ਜੀ ਅੱਜ ਛੇ ਜੂਨ। ਸਾਡੇ ਵਾਸਤੇ ਇੱਕ ਮਰਨ ਨੂੰ ਦਿਲ ਨਹੀਂ ਕਰ ਰਿਹਾ, ਸਾਡਾ ਦਿਲ ਨੂੰ ਜੀਉਣ ਨੂੰ ਵੀ ਦਿਲ ਨਹੀਂ ਕਰ ਰਿਹਾ। ਜੋ ਸਾਡੇ ਗੱਲ ਹਿੰਦੂਤਵਾ ਸਰਕਾਰ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਕੀਤੀ, ਸਾਡੀਆਂ ਬੱਚੀਆਂ ਨੂੰ ਨੰਗਿਆ ਕਰਕੇ ਘੁਮਾਇਆ ਗਿਆ, ਸਾਡੀਆਂ ਬੱਚਿਆਂ ਨਾਲ ਰੇਪ ਕੀਤੇ ਗਏ, ਉਦੋਂ ਤਾਂ ਇਹ ਕਾਨੂੰਨ ਕਿੱਥੇ ਗਏ ਹਿੰਦੁਸਤਾਨ ਦੇ? ਸਾਡੇ ਚਾਰ ਭਰਾ, ਇੱਕ ਪੱਤਰਕਾਰ ਵੀਰ ਲਖੀਮਪੁਰ ਖੀਰੀ ਸਿੱਧਾ ਗੱਡੀ ਚੜਾ ਕੇ ਮਾਰ ਦਿੱਤਾ, ਉਸ ਨੂੰ ਬੀਜੇਪੀ ਆਰਐਸਐਸ ਦੁਬਾਰੇ ਟਿਕਟ ਦਿੰਦੀ ਹੈ। ਉੱਥੇ ਕਾਨੂੰਨ ਕਿੱਥੇ ਗਏ? ਕਾਨੂੰਨ ਜੇ ਸਭ ਦੇ ਵਾਸਤੇ ਬਰਾਬਰ ਹੈ, ਉਸ ਟਹਿਣੀ ਦੇ ਵੀ ਉਨਾ ਹੀ ਕਾਨੂੰਨ ਬਣਦਾ ਉਸ ਮੁੰਡੇ ਤੇ ਜਿਹਨੇ ਗੱਡੀ ਚੜਾ ਕੇ ਮਾਰੀ ਹੈ। ਫਿਰ ਅੱਜ ਜੇ ਬੱਚੀ ਨੇ ਸਾਡੀ ਨੇ, ਚਲੋ ਹਜੇ ਤੱਕ ਤਾਂ ਕੋਈ ਸਾਹਮਣੇ ਨਹੀਂ ਆਇਆ ਵੀ ਉਹਨੇ ਥੱਪੜ ਮਾਰਿਆ, ਪਰ ਐਡੀ ਜਲਦੀ ਤੇ ਕਾਰਵਾਈ। ਜਿਹੜੇ ਸਾਨੂੰ ਇਹ ਦਮ ਦੇ ਕੇ ਕਹਿੰਦੇ ਨੇ ਦੋ ਦੋ ਟੱਕੇ ਵਾਲੇ ਜਾਂ ਖਾਲਿਸਤਾਨੀ ਹੈ ਜਾਂ ਫਲਾਣੇ ਹੈ, ਖਾਲਿਸਤਾਨ ਤਾਂ ਅਸੀਂ ਹੈਗੇ, ਅਸੀਂ ਖਾਲਸਾ ਰਾਜ ਮੰਗਦੇ ਹਾਂ, ਇਹ ਤੇ ਕੋਈ ਦੋ ਰਾਵਾਂ ਨਹੀਂ। ਅਸੀਂ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ ਮੰਗਦੇ ਹਾਂ ਜੀ, ਅਸੀਂ ਠੋਕ ਕੇ ਕਹਿ ਰਹੇ ਹਾਂ, ਅਸੀਂ ਲੁਕੋ ਕੇ ਨਹੀਂ ਹੁਣ ਗੱਲ ਕਰ ਰਹੇ, ਕਿਉਂਕਿ ਜਦ ਜਿਸ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਆਪਣਾ ਮਿੱਟੀ ਖਰਾਬ ਕਰ ਲਈ ਹੋਵੇ, ਆਪਣੇ ਪਾਣੀ ਖਰਾਬ ਕਰ ਲਿਆ ਹੋਵੇ, ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਇਹਨਾਂ ਨੂੰ ਆਜ਼ਾਦੀ ਦਿੱਤੀ ਹੋਵੇ, ਉਹਨਾਂ ਨੂੰ ਫੇਰ ਉਸੇ ਕਟਹਿਰੇ 'ਚ ਖੜੇ ਕਰੀ ਜਾਣਾ, ਇਹ ਕਿਹੜਾ ਕਾਨੂੰਨ ਕਹਿੰਦਾ ਏ? ਅਸੀਂ ਸਾਂਝੀ ਭਾਲਵਾ ਦਾ ਸੁਨੇਹਾ ਦਿੰਦੇ ਹਾਂ, ਸਾਰਿਆਂ ਦੇ ਨਾਲ ਰਹਿਣਾ ਚਾਹੁੰਦੇ ਹਾਂ, ਪਰ ਸਾਨੂੰ ਇਹ ਵਿਤਕਰਾ ਕਿਉਂ ਕਰ ਰਹੇ ਸਾਡੇ ਨਾਲ ਆਰ ਐਸ ਐਸ? ਅਸੀਂ ਤਾਂ ਇਹ ਸਰਕਾਰ ਨੂੰ ਵੀ ਪੁੱਛਦੇ ਹਾਂ।
ਅੱਛਾ, ਇਹ ਦੱਸੋ ਵੀ ਹੁਣ ਤੁਸੀਂ ਉਸ ਧੀ ਦੇ ਨਾਲ ਖੜੋਗੇ ਤੁਹਾਡੀ ਜਥੇਬੰਦੀ?
ਨਹੀਂ, ਬਿਲਕੁਲ ਖੜੀ ਹੋਈ ਜੀ। ਮੈਂ ਪਹਿਲਾਂ ਵੀ ਸਪਸ਼ਟ ਕਿਹਾ ਜੀ, ਜਿੱਥੋਂ ਤੱਕ ਹੋਊਗਾ, ਜਿੰਨੇ ਜੋਗੀ ਸਾਡੀ ਜਥੇਬੰਦੀ ਹੈਗੀ ਹੈ, ਜਿੰਨੀ ਸਾਨੂੰ ਕੋਈ ਕਾਰਵਾਈ ਕਰਨੀ ਪਊਗੀ, ਅੰਦੋਲਨ ਕਰਨਾ ਪਊਗਾ, ਕੁਛ ਵੀ ਕਰਨਾ ਪੈਂਦਾ, ਅਸੀਂ ਉਸ ਪਰਿਵਾਰ ਨਾਲ ਮਿਲ ਕੇ ਅਗਲੀ ਕਾਰਵਾਈ ਹੈ ਜੋ ਵੀ ਜ਼ਰੂਰ ਕਰਾਂਗੇ ਤੇ ਸਰਕਾਰ ਨੂੰ ਇੱਕ ਸਵਾਲ ਕਰਾਂਗੇ, ਪੁੱਛਾਂਗੇ ਵੀ ਹੋ ਸਕਦਾ ਅਸੀਂ ਕੱਲ੍ਹ ਨੂੰ ਡੀਸੀਆਂ ਨੂੰ ਡੀਸੀਆਂ ਤੱਕ ਵੀ ਪਹੁੰਚ ਕਰੀਏ ਵੀ ਭਾਈ ਜਦੋਂ ਇਹ ਸਾਡੇ ਖਿਲਾਫ ਬੋਲਦੇ ਉਦੋਂ ਤੁਸੀਂ ਕਿਉਂ ਨਹੀਂ ਕਾਰਵਾਈ ਕਰੀ? ਅੱਜ ਜੇ ਉਸ ਭੈਣ ਕੋਲ ਤੁਹਾਡੇ ਕੋਲ ਸਬੂਤ ਪਹਿਲਾਂ ਦਿਖਾਓ ਵੀ ਉਸਨੇ ਥੱਪੜ ਮਾਰਿਆ, ਅਸੀਂ ਸਬੂਤ ਦਿਖਾਉਨੇ ਆ ਵੀ ਤੁਹਾਡੇ ਬੀਜੇਪੀ ਦਾ ਇੱਕ, ਮੈਂ ਗੁੰਡਾ ਸ਼ਬਦ ਵਰਤਣਾ ਨਹੀਂ ਚਾਹੁੰਦਾ ਪਰ ਮੈਂ ਵਰਤਾਂਗਾ, ਇੱਕ ਤੁਹਾਡੇ ਗੁੰਡੇ ਨੇ ਇੱਕ ਬੱਚੀ ਦੇ ਥੱਪੜ ਮਾਰਿਆ ਪਿੱਛੇ ਤੇ ਉਸ ਤੇ ਕਾਰਵਾਈ ਕਿਉਂ ਨਹੀਂ ਹੋਈ? ਅਗਰ ਉਸ ਲੜਕੀ ਤੇ ਕਾਰਵਾਈ ਹੁੰਦੀ ਹੈ ਤਾਂ ਉਸ ਤੇ ਵੀ ਕਾਰਵਾਈ ਬਰਾਬਰ ਚਾਹੀਦੀ ਨਾ। ਸਾਡੇ ਵੱਲੋਂ ਸਪਸ਼ਟ ਹੈ ਜੀ, ਅਸੀਂ ਅੱਜ ਮੇਰੀ ਸ਼ੰਭੂ ਮੋਰਚੇ ਦੇ ਸਾਡੇ ਪ੍ਰਧਾਨ ਸਾਹਿਬ ਸੂਬੇ ਦੇ ਬੈਠੇ ਆ, ਉਹਨਾਂ ਨੂੰ ਵੀ ਮੇਰੀ ਗੱਲ ਹੋਈ ਹੈ, ਉਹ ਮੀਟਿੰਗ ਕਰਨਗੇ। ਮੈਂ ਅੱਜ ਪਿੰਡ ਆਇਆ ਵਾ ਜੀ, ਕੱਲ੍ਹ ਨੂੰ ਅਸੀਂ ਜੋ ਵੀ ਨਿਰਣੇ ਲਿਆਉਂਗੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਰੱਖਾਂਗੇ। ਸਵੇਰੇ ਸਾਨੂੰ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ ਜੀ, ਉਸ ਬੱਚੀ ਦੇ ਨਾਲ, ਉਸ ਭੈਣ ਦੇ ਨਾਲ ਖੜੇ ਆ।
ਜੇ ਤੁਸੀਂ ਦੋ ਸ਼ਬਦਾਂ 'ਚ ਉਸ ਧੀ ਰਾਣੀ ਨੂੰ ਕੋਈ ਮੈਸੇਜ ਦੇਣਾ ਚਾਹੋ, ਕੀ ਕਹੋਗੇ?
ਦੇਖੋ, ਪਹਿਲਾਂ ਤਾਂ ਮੈਂ ਉਹਦਾ ਸਨਮਾਨ ਕਰਦਾ ਆਪਣੀ ਉਸ ਭੈਣ ਨੂੰ, ਸਾਡੀ ਉਹ ਬੱਚੀ ਹੈ ਵੀ ਜਿਹਨੇ ਹੱਕ ਸੱਚ ਦੀ ਆਵਾਜ਼ ਦੱਸੀ ਹੈ ਕਿ ਅਸੀਂ ਕੌਣ ਹੁੰਨੇ ਆ, ਅਸੀਂ ਪੰਜਾਬੀ ਹੈ, ਅਸੀਂ ਜਾਨ ਦੇਣਾ ਵੀ ਜਾਣਦੇ ਹਾਂ ਤੇ ਜਿਹੜਾ ਸਾਡੇ ਤੇ ਜ਼ੁਲਮ ਕਰਦਾ ਉਹਨੂੰ ਅਸੀਂ ਟਿਕਾਣੇ ਵੀ ਲਾਉਣ ਜਾਣਦੇ ਹਾਂ। ਜੇ ਇਹ ਗੱਲ ਕਰਦੇ ਨੇ ਵੀ ਉਹ ਰੱਖਿਆ ਸੀ, ਰੱਖਿਆ ਸਾਡੇ ਸਤਵੰਤ ਬੇਅੰਤ ਵੀ ਸੀ, ਪਰ ਜ਼ੁਲਮ ਦਾ ਜਦੋਂ ਬਦਲਾ ਲੈਣਾ ਹੈ ਫਿਰ ਸਾਨੂੰ ਉਹ ਆਉਂਦਾ ਹੈ। ਅਸੀਂ ਉਸ ਬੱਚੀ ਦੇ ਨਾਲ ਖੜੇ ਹਾਂ, ਬੱਚੀ ਨੂੰ, ਉਸ ਭੈਣ ਨੂੰ ਸਾਨੂੰ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਠੀਕ ਹੈ, ਅੱਜ ਇਹਨਾਂ ਦਾ ਹਿੰਦੂਤਵਾ ਦਾ, ਆਰ ਐਸ ਐਸ ਦਾ ਇੱਥੇ ਜ਼ੋਰ ਹੈ, ਸਾਨੂੰ ਇਹ ਮਾਰ ਸਕਦੇ ਹੈ, ਸਾਨੂੰ ਇਹ ਕੁੱਟ ਸਕਦੇ ਹੈ ਜਾਂ ਸਾਨੂੰ ਐਨ ਐਸ ਏ ਲਾ ਦੇਣ, ਜੇਲ੍ਹਾਂ 'ਚ ਸੁੱਟ ਸਕਦੇ ਹੈ, ਉਹ ਇਹਨਾਂ ਦਾ ਹੈ। ਪਰ ਜਿੱਥੇ ਤੱਕ ਅਸੀਂ ਮਰਨ ਤੱਕ ਖੜੇ ਉਸ ਭੈਣ ਦੇ ਨਾਲ ਖੜੇ ਹਾਂ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ, ਠੋਕ ਕੇ ਕਰਾਂਗੇ ਜੀ।
ਬਹੁਤ ਧੰਨਵਾਦ ਤੁਹਾਡਾ ਜੀ, Punjabi lok channel ਨਾਲ ਗੱਲ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ Punjabi lok channel ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।